ਨਿਯਮਿਤ ਸਿਹਤ ਜਾਂਚ ਦੇ ਲਈ ਹਸਪਤਾਲ ਦਾਖਲ ਸੀਐਮ ਮਾਨ। ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੋਏ ਸੀਐਮ ਮਾਨ। ਹੁਣ ਮੁੱਖ ਮੰਤਰੀ bhagwant mann ਦੀ ਸਿਹਤ ਬਿਲਕੁਲ ਠੀਕ, ਕੁਝ ਜ਼ਰੂਰੀ ਟੈਸਟਾਂ ਤੋਂ ਬਾਅਦ ਕੀਤਾ ਜਾਵੇਗਾ ਹਸਪਤਾਲ ਤੋਂ ਡਿਸਚਾਰਜ। ਕਰਜ਼ੇ ਤੋਂ ਦੁਖੀ ਤੁਰ ਗਏ ਪਤੀ ਅਤੇ ਸਹੁਰਾ। ਸਹੁਰੇ ਨੇ ਬੈਂਕ ਤੋਂ ਲਿਆ ਸੀ ਦਸ ਲੱਖ ਰੁਪਏ ਦਾ ਕਰਜ਼ਾ। ਸਹੁਰੇ ਦੀ ਮੌਤ ਕਾਰਨ ਨਹੀਂ ਕਰ ਸਕੇ ਬੈਂਕ ਨੂੰ ਕਰਜ਼ਾ ਵਾਪਸ। ਕਰਜ਼ੇ ਤੋਂ ਪਰੇਸ਼ਾਨ ਪਤੀ ਨੇ ਕਰ ਲਈ ਖੁਦਕੁਸ਼ੀ। ਬੈਂਕ ਵਾਲਿਆਂ ਨੇ ਨੌ ਸੱਸ ਅਤੇ ਮਾਸੂਮ ਬੱਚੇ ਨੂੰ ਕੱਢਿਆ ਬਾਹਰ। ਬੁਢਲਾਡਾ ਵਿਖੇ ਗਊ ਰੱਖਿਆ ਦਲ ਦੀ ਕਾਰਵਾਈ, ਪੁਲਿਸ ਦੀ ਮਦਦ ਨਾਲ ਕਾਬੂ ਕੀਤਾ ਗਊਆਂ ਦਾ ਭਰਿਆ ਟਰੱਕ। ਗਊਆਂ ਨੂੰ ਬਰਾਮਦ ਕਰਕੇ ਗਊਸ਼ਾਲਾ ਦੇ ਵਿੱਚ ਛੱਡਿਆ ਗਿਆ। ਅੰਮ੍ਰਿਤਸਰ ਦੇ ਵਿੱਚ ਕੱਪੜਾ ਫੈਕਟਰੀ 'ਤੇ ਲੱਗੀ ਭਿਆਨਕ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਜੂਦ। ਬਾਰਾਂ ਦੇ ਕਰੀਬ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ। ਫਿਲਹਾਲ ਕਾਰਨਾਂ ਦਾ ਨਹੀਂ ਲੱਗਾ ਪਤਾ। ਸੀਆਈਏ ਸਟਾਫ ਤਰਨਤਾਰਨ ਨੂੰ ਮਿਲੀ ਕਾਮਯਾਬੀ, ਚਾਰ ਕਿਲੋ ਤਿੰਨ ਸੌ ਗ੍ਰਾਮ ਅਫੀਮ ਸਮੇਤ ਇੱਕ ਕਾਬੂ। ਰੇਸ਼ਮ ਸਿੰਘ ਵਜੋਂ ਹੋਈ ਵਿਅਕਤੀ ਦੀ ਪਛਾਣ। ਥਾਣਾ ਸਦਰ ਤਰਨਤਾਰਨ ਵਿਖੇ ਮਾਮਲਾ ਕੀਤਾ ਗਿਆ ਦਰਜ। ਪੰਚਾਇਤੀ ਚੋਣਾਂ ਦਾ ਐਲਾਨ, ਸਰਪੰਚ ਚੋਣਾਂ ਦਾ ਐਲਾਨ ਹੁੰਦੇ ਹੀ ਗੁਰਦੀਪ ਰੰਧਾਵਾ ਹੋਏ ਤੇਜ਼। ਇੱਕ ਦਿਨ ਦੇ ਵਿੱਚ ਕੀਤੇ ਛੇ ਉਦਘਾਟਨ, ਚਾਰ ਰਸਤਿਆਂ ਤੇ ਦੋ ਆਂਗਣਵਾੜੀ ਸੈਂਟਰਾਂ ਦੇ ਕੀਤੇ ਉਦਘਾਟਨ। ਪੰਜਾਬ ਸਰਕਾਰ ਦੇ ਡੀਸੀ ਸਮੇਤ ਖੇਤੀਬਾੜੀ ਵਿਭਾਗ ਦੀਆਂ ਹਦਾਇਤਾਂ, ਖੇਤੀ ਸਟੋਰਾਂ ਤੇ ਸਟਾਕ ਬੋਰਡ ਤੇ ਰੇਟ ਲਿਸਟਾਂ ਲੱਗਣਗੀਆਂ ਲਾਜ਼ਮੀ। ਸਟਾਕ ਬੋਰਡ ਤੇ ਲਿਖੋ ਯੂਰੀਆ, ਡੀਏਪੀ ਸਮੇਤ ਹੋਰ ਖਾਦਾਂ ਦੇ ਸਟਾਕ ਰੇਟ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਪੈ ਰਿਹਾ ਮੀਂਹ, ਮੀਂਹ ਦੇ ਨਾਲ ਬਦਲਿਆ ਮੌਸਮ ਦਾ ਮਿਜਾਜ਼। ਮੀਂਹ ਪੈਣ ਦੇ ਨਾਲ ਮੌਸਮ ਦੇ ਵਿੱਚ ਆਈ ਗਿਰਾਵਟ, ਮੀਂਹ ਨੇ ਵਧਾਈ ਕਿਸਾਨਾਂ ਦੀ ਚਿੰਤਾ। ਬਰਨਾਲਾ ਦੀ ਤਪਾ ਮੰਡੀ ਦੇ ਵਿੱਚ ਨੌਜਵਾਨ ਦਾ ਬੇਰਹਿਮੀ ਨਾਲ ਕਤਲ, ਕਿਰਚ ਨਾਲ ਹਮਲਾ ਕਰ ਉਤਾਰਿਆ ਮੌਤ ਦੇ ਘਾਟ। ਫਲਾਂ ਦੇ ਪੈਸੇ ਮੰਗਣ ਤੇ ਵਾਰਦਾਤ ਨੂੰ ਦਿੱਤਾ ਗਿਆ ਸੀ ਅੰਜਾਮ। ਨੌਜਵਾਨ ਕਤਲ ਮਾਮਲੇ ਦੇ ਵਿੱਚ ਤਪਾ ਪੁਲਿਸ ਨੇ ਤਿੰਨ ਨੂੰ ਕੀਤਾ ਗ੍ਰਿਫਤਾਰ। ਪੰਜਵੇਂ ਦਿਨ ਵੀ ਜਾਰੀ ਵਿਦਿਆਰਥੀਆਂ ਦਾ ਪ੍ਰਦਰਸ਼ਨ। ਵੀਸੀ ਦੇ ਵੱਲੋਂ ਹੋਸਟਲ ਦੇ ਵਿੱਚ ਵਿਦਿਆਰਥਣਾਂ ਦੀ ਨਿਜਤਾ ਦੀ ਉਲੰਘਣਾ, ਵਿਦਿਆਰਥੀ ਕਰ ਰਹੇ ਵੀਸੀ ਦੇ ਅਸਤੀਫੇ ਦੀ ਮੰਗ। ਤਰਨਤਾਰਨ ਦੇ ਮੁਹੱਲਾ ਟਾਂਗ ਖੱਤਰੀ ਦੇ ਵਿੱਚ ਵਾਪਰੀ ਵੱਡੀ ਵਾਰਦਾਤ, ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਕੀਤੀ ਫਾਇਰਿੰਗ, ਗੋਲੀਆਂ ਮਾਰ ਕੇ ਨੌਜਵਾਨ ਦਾ ਕੀਤਾ ਗਿਆ ਕਤਲ। congress ਆਗੂ ਗੁਰਬੀਰ ਸਿੰਘ ਤੇ ਕਾਤਲਾਨਾ ਹਮਲਾ, ਪੰਜਾਹ ਲੱਖ ਦੀ ਸਰਪੰਚੀ ਵਾਲੀ ਆਡੀਓ ਆਈ ਸਾਹਮਣੇ। ਵਿਰੋਧੀਆਂ ਨੂੰ ਲਲਕਾਰੇ ਮਾਰਦਾ congress ਆਗੂ ਦੀ ਆਡੀਓ, ਆਡੀਓ ਨਾਲ ਹਮਲੇ ਦੀ ਘਟਨਾ ਬਣੀ ਸ਼ੱਕੀ। ਛੋਟੇ ਕਿਸਾਨ ਦੀ ਸਵਾ ਦੋ ਕਿੱਲੇ ਫਸਲ ਹੋਈ ਖਰਾਬ, ਮਾੜੀ ਦਵਾਈ ਦਾ ਛਿੜਕਾਅ ਕਾਰਨ ਫਸਲ ਖਰਾਬ। ਕਿਸਾਨ ਨੇ ਦਵਾਈ ਡੀਲਰ ਤੇ ਲਗਾਇਆ ਦੋਸ਼, ਡੀਲਰ ਨੇ ਆਪਣੇ ਉੱਪਰ ਲੱਗਿਆ ਆਰੋਪ ਨੂੰ ਨਕਾਰਿਆ। ਸੰਗਰੂਰ ਡੀਸੀ ਦਫ਼ਤਰ ਬਾਹਰ ਕਿਸਾਨਾਂ ਦਾ ਪ੍ਰਦਰਸ਼ਨ, ਡੀਏਪੀ ਯੂਰੀਆ ਖਾਦ ਦੀ ਕਮੀ ਨੂੰ ਲੈ ਕੇ ਕੀਤਾ ਗਿਆ ਪ੍ਰਦਰਸ਼ਨ। ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਅਪੀਲ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਐਕਸ਼ਨ ਦੇ ਵਿੱਚ ਨਗਰ ਨਿਗਮ, ਬਾਜ਼ਾਰਾਂ ਵਿੱਚ ਨਾਜਾਇਜ਼ ਕਬਜ਼ਿਆਂ ਖਿਲਾਫ ਕਾਰਵਾਈ ਸ਼ੁਰੂ। ਸੜਕ ਤੇ ਕਬਜ਼ਾ ਕਰਕੇ ਸਮਾਨ ਰੱਖਣ ਵਾਲਿਆਂ ਖਿਲਾਫ ਕਾਰਵਾਈ। ਦਿੱਲੀ ਦੇ ਕੰਮਾਂ ਨੂੰ ਲੈ ਕੇ ਐਕਸ਼ਨ ਦੇ ਮੋਡ ਦੇ ਵਿੱਚ ਅਰਵਿੰਦ ਕੇਜਰੀਵਾਲ। ਕੇਜਰੀਵਾਲ ਨੇ ਲਿਆ ਸੀਐਮ ਆਤਿਸ਼ੀ ਦੇ ਨਾਲ ਸੜਕਾਂ ਦਾ ਜਾਇਜ਼ਾ। ਦਿੱਲੀ ਵਿੱਚ ਜੰਗੀ ਪੱਧਰ ਤੇ ਕੰਮ ਕਰਨ ਦੀ ਤਿਆਰੀ ਕਰ ਰਹੇ ਕੇਜਰੀਵਾਲ। ਵਿਸ਼ਵ ਬੈਂਕ ਦੇ ਪ੍ਰਧਾਨ ਅਜੇ ਬੰਗਾ ਨੇ ਨਿਊਯਾਰਕ ਦੇ ਵਿੱਚ ਬੰਗਲਾਦੇਸ਼ ਦੇ ਮੁੱਖ ਸਲਾਹਕਾਰ ਪ੍ਰੋਫੈਸਰ ਮੁਹੰਮਦ ਯੂਨਸ ਨਾਲ ਕੀਤੀ ਮੁਲਾਕਾਤ। ਵਿਸ਼ਵ ਬੈਂਕ ਵਿੱਤੀ ਖੇਤਰ ਸੁਧਾਰਾਂ ਦੇ ਲਈ ਬੰਗਲਾਦੇਸ਼ ਨੂੰ ਸਾਢੇ ਤਿੰਨ ਬਿਲੀਅਨ ਡਾਲਰ ਕਰੇਗਾ ਪ੍ਰਦਾਨ। ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਨਵਰਾਤਰੀ ਦੀ ਤਿਆਰੀਆਂ ਸ਼ੁਰੂ। ਗਰਬਾ ਡਾਂਸ ਗਰੁੱਪ ਨੇ ਆਪਣੇ ਰਵਾਇਤੀ ਪਹਿਰਾਵੇ 'ਚ ਕੀਤਾ ਅਭਿਆਸ ਕਰਨਾ ਸ਼ੁਰੂ। ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਤਿਆਰੀਆਂ। ਝਾਰਖੰਡ ਦੇ ਬੋਕਾਰੋ ਤੋਂ ਪਕਦੀ ਤੋਂ ਲੰਘ ਰਹੀ ਇੱਕ ਮਾਲ ਗੱਡੀ ਦੇ ਹੋ ਗਏ ਦੋ ਹਿੱਸੇ, ਦੋ ਡੱਬੇ ਪਟੜੀ ਤੋਂ ਉਤਰੇ। ਟ੍ਰੇਨਾਂ ਦੀ ਆਵਾਜਾਈ ਹੋਈ ਪ੍ਰਭਾਵਿਤ। ਡਾਊਨ ਲਾਈਨ ਟਰੈਕ ਤੇ ਟ੍ਰੇਨਾਂ ਦਾ ਸੰਚਾਲਨ ਕੀਤਾ ਮੁਅੱਤਲ। ਚੰਡੀਗੜ੍ਹ ਦਾ ਮੌਸਮ ਹੋਇਆ ਸੁਹਾਣਾ, ਹੋਈ ਚਮਾਚਮ ਬਾਰਿਸ਼, ਲੋਕਾਂ ਨੂੰ ਮਿਲੀ ਗਰਮੀ ਤੋਂ ਰਾਹਤ, ਤਾਪਮਾਨ ਵਿੱਚ ਆਈ ਗਿਰਾਵਟ। ਮੁੰਬਈ ਦੇ ਬਾਂਦਰਾ ਦੇ ਵਿੱਚ ਕੱਲ ਹੋਈ ਭਾਰੀ ਬਾਰਿਸ਼ ਤੋਂ ਬਾਅਦ ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਭਰਿਆ ਪਾਣੀ ਤੇ ਲੱਗਾ ਟ੍ਰੈਫਿਕ ਜਾਮ। ਆਈਐਮਡੀ ਦੇ ਅਨੁਸਾਰ ਮੁੰਬਈ ਦੇ ਵਿੱਚ ਭਾਰੀ ਮੀਂਹ ਦੀ ਸੰਭਾਵਨਾ। ਸੰਜੌਲੀ ਮਸਜਿਦ ਵਿਵਾਦ ਵਿੱਚ ਓਵੈਸੀ ਦੀ ਐਂਟਰੀ। ਏਆਈਐਮਆਈਐਮ ਦੇ ਨੇਤਾ ਨੇ ਵਿਵਾਦਿਤ ਢਾਂਚੇ ਦੀ ਬਣਾਈ ਵੀਡੀਓ, ਕਿਹਾ ਸ਼ਿਮਲਾ 'ਚ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਤੇ ਚੱਲਣਗੇ ਬੁਲਡੋਜ਼ਰ। ਯੂਪੀ ਦੀ ਤਰਜ਼ ਤੇ ਹਿਮਾਚਲ ਸਰਕਾਰ ਦਾ ਫੈਸਲਾ, ਹਰ ਖਾਣ ਪੀਣ ਵਾਲੇ ਸਥਾਨ ਅਤੇ ਫਾਸਟ ਫੂਡ ਕਾਰਨਰ ਤੇ ਲਗਾਈ ਜਾਵੇਗੀ ਆਈਡੀ। ਸੜਕ ਵਿਕਰੇਤਾਵਾਂ ਤੇ ਵੀ ਮਾਲਕ ਦੀ ਆਈਡੀ ਜ਼ਰੂਰੀ। ਰਾਜੇਸ਼ ਅਖਤਰ ਹਿਮਾਚਲ ਦੇ ਚੀਫ ਜਸਟਿਸ ਬਣੇ। ਹਾਈ ਕੋਰਟ ਦੇ ਚੀਫ ਜਸਟਿਸ ਵਜੋਂ ਚੁੱਕੀ ਸਹੁੰ। ਰਾਜ ਭਵਨ ਦੇ ਵਿੱਚ ਰਾਜਪਾਲ ਨੇ ਚੁਕਾਈ ਸਹੁੰ। ਕੰਗਣਾ ਨੇ ਖੇਤੀਬਾੜੀ ਕਾਨੂੰਨ ਵਾਪਸ ਲਿਆਉਣ ਬਾਰੇ ਆਪਣਾ ਬਿਆਨ ਲਿਆ ਵਾਪਸ। ਕੰਗਣਾ ਨੇ ਆਪਣੇ ਬਿਆਨ ਦੇ ਲਈ ਮੰਗੀ ਮੁਆਫੀ, ਕਿਹਾ ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ।